ਆ ਕਿੱਥੇ ਚੱਲਿਆ ਵਾ? ਹਾਂ, ਕਿਹਦੇ ਫੜਿਆ ਵਾ ਹੱਥ ਦੇ ਵਿੱਚ? ਹੈਂ? ਖਾ। ਇਹ ਕੀ ਖਾਣ ਡਿਆ ਵਾ? ਕਿਹੜਾ ਭੁਜੀਆ ਵਾ? ਲੈ ਫੁੱਲੀਆਂ ਜੀਆਂ ਹੈਂ। ਹੂੰ ਫੁੱਲੀਆਂ ਵਾ ਕੇ ਕੀ ਖਾਂਦੇ ਰਹਿੰਦੇ ਪੱਸ ਖੇ, ਐਵੇਂ ਨਜਾਇਜ਼ ਪੈਸਾ ਖਰਾਬ ਕਰਦੇ ਆ। ਲੈ ਹੂੰ ਹਾਂ, ਇਨਫੈਕਸ਼ਨ ਹੋ ਗਈ ਤੇ ਮੁੜ ਕੇ ਚੁਭਣ ਵਾਲੇ ਟੀਕੇ ਲੱਗਣੇ। ਚੁੱਕ। ਇਹ ਤਿਆਰੀ ਕਿੱਧਰ ਨੂੰ ਖਿੱਚਦੀ ਆ? ਕਿੱਥੇ ਗਰਾਊਂਡ ਖੇੜਿਆ ਤੇ ਮੁੜ ਛੇਤੀ ਘਰ ਨੂੰ ਆ ਜੀ ਸ਼ਾਮਾਂ ਪੈਣ ਤੋਂ ਪਹਿਲਾਂ ਪਹਿਲਾਂ। ਆਹੋ, ਬੂਹਾ ਮਾਰ ਜਾ, ਬੂਹਾ ਮਾਰ ਜਾ। ਹਾਂ, ਕੀ ਖਾਂਦੇ ਰਹਿੰਦੇ ਬਸ ਖੇ ਦੱਸ। ਬੜਾ ਕਰਾਰਾ ਚਿੱਤ ਹੋ ਗਿਆ ਈ। ਹੂੰ ਹੂੰ ਸਵਾਦ ਆ। ਉਹ ਪੈਕਟ ਰਹਿ ਗਿਆ ਸੀ ਤੇਰਾ, ਮੈਂ ਕਿਹਾ ਖਾ ਕੇ ਵੇਖਾਂ ਕੀ ਤਰ੍ਹਾਂ ਉਹ ਹੀ ਘੇਰ ਪੈਣ ਡਿਆ ਪਈ ਆ। ਲੈ ਜੋ ਇਹਨੂੰ। ਹਾਂ, ਐਵੇਂ ਖਾਣ ਡਈ ਆ, ਵੇਖਣ ਡਈ ਆ ਕਿ ਕੀ ਬਿਮਾਰੀ ਇਹਦੇ ਅੰਦਰ ਵਿੱਚ ਪਾਈ ਉਹਨਾਂ, ਜਿਹੜੇ ਤੁਸੀਂ ਛੱਡਦੇ ਨੀ ਪੈਕਟ। ਲੈ ਜਾ।